ਅੰਦਰ ਬਾਜੀ ਰੋਟੀ ਖਾਣ ਦੇ ਅੰਦਰ ਅਸਲ ਕੀ ਸਿੱਧੀ ਬਾਜੀ ਬਾਜੀ ਜਦ ਮੈਂ ਬੁੱਲਦੇ ਟਾਕੇ ਪੈਣ ਦੇ ਤਾਂ ਤਿੰਨ ਕਿਤੇ ਲਗਭਗ ਬਾਹਰ ਦੇਖਿਆ ਤਾਂ ਦੋ ਜਣੇ ਪੈ ਗਏ ਉਹਨਾਂ ਕੋਲ ਦੇ ਦਰ ਪੈ ਹੈ ਲਉਦੂ ਵਗਿਆ ਹੈ ਉਹਨਾਂ ਦੇ ਕੋਲ ਲੱਗਦਾ ਉਹਨਾਂ ਦੇ ਬੰਦੇ ਲੱਗੇ ਹੋਏ ਨੇ ਉਹਨਾਂ ਦੇ ਬੰਦੇ ਲੱਗੇ ਹੋਏ ਨੇ ਇਹਨੇ ਪਤਾ ਕੌਣ ਨੇ ਕੁਛ ਨਹੀਂ ਮੇਰੀ ਫੈਕਟਰੀ ਪਾਜੀ ਲੱਗੇ ਸ਼ੇਰੇਬੰਦਾ ਤੇ ਮੈਨੂੰ ਵਾਰਡ ਚੋਂ ਹੀ ਕਿਸੇ ਦੀ ਕਾਲ ਆਈ ਕਿ ਪਾਜੀ ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਤੇ ਮੈਂ ਜਦੋਂ ਇੱਥੇ ਆਇਆ ਤੇ ਉਨੀ ਦੇਰ ਨੂੰ ਇੱਥੋਂ ਮੇਰੇ ਘਰ ਲੈ ਗਏ ਸੀ ਉਹਨਾਂ ਨੂੰ ਇੱਕ ਕੋਈ ਕਮਲ ਲੜਕਾ ਵਾ ਕੈਂਪ ਦਾ ਰਹਿੰਦਾ ਇੱਕ ਕੋਈ ਯੋਧਾ ਵਾ ਉਹਨਾਂ ਨੂੰ ਗੋਲੀ ਗਲੀਆਂ ਮਾਰੀਆਂ ਉਹਨਾਂ ਨੂੰ ਸੁਣਨ ਚ ਇਹ ਆ ਤਿੰਨ ਚਾਰ ਜਾਣੇ ਸੀ ਗੋਲੀਆਂ ਮਾਰ ਕੇ ਸਿੱਧੀਆਂ ਗਾਂਹਾਂਗੇ ਕਿ ਹੁਣ ਜ਼ਿਆਦਾ ਇਹ ਉੱਚ ਪੜਤਾਲ ਕਰਨ ਦੇ ਜਾਂ ਆਪਾਂ ਲੱਗੂਗਾ ਕਰ ਰਿਹਾ ਚੱਲ ਰਹੀ ਹੈ ਗੱਲ ਸਰ ਝਗੜਾ ਹੀ ਹੋਇਆ ਵਾ ਮਤਲਬ ਆਪਸ ਵਿੱਚ ਮੇਰਾ ਬ੍ਰਦਰ ਹੀ ਤੇ ਮੁੰਡੇ ਉਹਨਾਂ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ ਤੇ ਪਹਿਲੇ ਤੇ ਚਾਰ ਪੰਜ ਮੁੰਡੇ ਹੀ ਫੇਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ ਉਹ ਤੇ 도ੜ ਗਿਆ ਇੱਥੋਂ ਤੇ 도ੜ ਗਿਆ ਜਾਨ ਬਚਾ ਕੇ ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਕੇ ਝੁਲਣ ਲੱਗ ਗਏ ਆਪਸ ਵਿੱਚ ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕਿ ਕਿ ਉਹਨੂੰ ਮਤਲਬ ਮੁੰਡੇ ਹੱਡੇ ਨੇ ਇਹਨਾਂ ਕੋ ਪਿਸਟਲ ਖੋ ਲਿਆ ਪਿਸਟਲ ਖੋ ਕੇ ਉਹਨਾਂ ਨੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ ਨਾ ਮਾਰੇਓ ਉਹ ਜਿਹੜਾ ਦੂਜਾ ਮੁੰਡਾ ਯੋਧਾ ਉਹਨੇ ਲੱਗਾ ਹੀ ਗੋਲੀ ਚਲਾਉਣ ਨੇ ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀ ਦੋਸਤੋ ਬਾਤ ਕੀੰਦਾ ਕਰਦੇ ਬੰਦ ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੀ ਗੈਂਗ ਰੱਖੀਦੀ ਆ ਦਾਤਰ ਨੇ ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੁਲਾਾਂ ਵੀ ਕੱਢਦੇ ਆ ਕਾਫੀ ਮੈਂ ਤੇ ਗਈ ਸੀ ਦਫ਼ਤਰ ਮੈਂ ਦਫ਼ਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜਪੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਭੰਨ ਗਏ ਆ ਕੁਛ ਨਹੀਂ ਛੱਡ ਕੇ ਗਏ ਮੰਮੀ ਹੁਣੀ ਘਰ ਨਹੀਂ ਹੀ ਹੈਗੇ ਡੈਡੀ ਵੀ ਹੈ ਨਹੀਂ ਘਰ ਤੇ ਸਾਡੀ ਕੁੱਤੀ ਹੀ ਘਰ ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕਿ ਅਸਾਂ ਕਿੰਨੇ ਕ ਨੌਜਵਾਨ ਦੇ ਬੋਲ ਕਿੰਨੇ ਕ ਹੁਣੇ ਕੋਈ 20 25 ਨੌਜਵਾਨ ਨਹੀਂ ਕੁੱਤੇ ਦੇ ਹੁਣ ਪਹਿਲੇ ਤੇ ਬਹੁਤ ਮਾਰੇ ਹੋਏ ਲੋ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ ਮੈਂ ਆ ਕੇ ਅਚਾਨਕ ਵੇਖਿਆ ਮੈਂ ਲੈ ਕੇ ਗਈਆਂ ਉਹਨੂੰ ਤੇ ਉਹਦੇ ਟਾਂਕੇ ਲੱਗੇ ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀ ਪਈ ਹੈਗੀ ਘਰ ਦੇ ਬਾਸਾਲਾ ਬੈਠਾ ਸੀ ਘਰ ਚ ਕੋਈ ਹੈਗਾ ਸੀ ਉਸ ਵਿੱਚ ਕੁੱਤੇ ਨੂੰ ਲਵਾਵੋ ਘਰ ਚ ਕੋਈ ਨਹੀਂ ਸਿਰਫ ਕੁੱਤਾ ਹੀ ਹੁੰਦਾ ਤੇ ਤੁਹਾਨੂੰ ਪਤਾ ਹੀ ਹੈ ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੋਂ ਛੱਡ ਦੇਣਾ ਹੈ ਮੰਗ ਮੰਗ ਇਹ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ ਜੇ ਸਾਡੇ ਬੱਚੇ ਦੀ ਚਲੋ ਗਲਤੀ ਹੈਗੀ ਉਹਨੇ ਆਪਣੇ ਸੈਲਫ ਡਿਫੈਂਸ ਲਈ ਸਿਰਫ ਕਿ ਉਹਨਾਂ ਕੋ ਪਿਸਟਲ ਫੜ ਕੇ ਜੇ ਉਹ ਨਾ ਮਾਰਦਾ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰਦੇ ਨਹੀਂ ਤੇ ਉਹਨੇ ਆਪਣੇ ਸੈਲਫ ਡਿਫੈਂਸ ਲਈ ਉਹਨਾਂ ਤੇ ਗੋਲੀ ਚਲਾਈ ਆ ਤੇ ਬਾਕੀ ਜੇ ਤੇ ਚਲੋ ਅਸੀਂ ਇਹੀ ਮੰਗ ਕਰਦੇ ਆਂ ਕਿ ਸਾਡੇ ਬੱਚੇ ਨੂੰ ਜੇ ਗਲਤੀ ਹੋਈ ਹੈ ਉਹਦੀ ਸਜ਼ਾ ਠੀਕ ਹੈ ਉਹਨੂੰ ਦਿੱਤੀ ਜਾਏ ਪਰ ਨਜਾਇਜ਼ ਨਾ ਕੀਤੀ ਜਾਏ। ਕਿ ਸਾਡੇ ਬੱਚੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ ਜਦੋਂ ਵੀ ਹਾਨੂੰ ਸਾਡੇ ਕੰਟੈਕਟ ਵਿੱਚ ਉਹ ਆਏਗਾ ਆਪਾਂ ਨੂੰ ਖੁਦ ਪੇਸ਼ ਕਰਵਾਵਾਂਗੇ। ਸਾਡੇ ਕੋਲ ਜੀ ਦੋ ਪੇਸ਼ੈਂਟ ਆਏ ਆ ਜੀ ਇੱਕ ਸਾਡੇ ਕੋਲ ਬ੍ਰਾਂਡਡ ਆਇਆ ਸੀ। ਇਹ ਇੱਕ ਸਾਡੇ ਕੋਲ ਇੰਜਰਡ ਆਇਆ ਜੀ ਪੇਸ਼ੈਂਟ ਮੰਨ ਲਓ ਜਿਹੜਾ ਬ੍ਰੌਡਪੈਂਟ ਆਇਆ ਉਹ ਵੀ ਇੰਜਰਡ ਸੀ ਪਹਿਲਾਂ ਫਿਰ ਉਹ ਬ੍ਰੌਡਪੈਂਟ ਸਾਡੇ ਕੋਲ ਆਇਆ ਪਹਿਲੀ ਜਾਂਚ ਕੀ ਲੱਗਦਾ ਤੁਹਾਨੂੰ ਕਿਸੇ ਅਸੌਲਟ ਦੀ ਹੀ ਲੱਗ ਰਹੀ ਆ ਹਿਸਟਰੀ ਦੇ ਦੇ ਰਿਆ ਜੀ ਕਿ ਗੋਲੀ ਵਗੈਰਾ ਕੋਈ ਚੱਲੀ ਆ ਬਾਕੀ ਜਿਹੜੀ ਕਨਫਰਮੇਸ਼ਨ ਆ ਉਹ ਤੇ ਪੋਸਟਮਾਰਮ ਹੋਏਗਾ ਪੋਸਟਮਾਰਮ ਤੋਂ ਬਾਅਦ ਹੀ ਹੋਏਗੀ ਕਿੰਨੇ ਜਣੇ ਦੋ ਜੀ ਦੋ ਵਿਦਿਆਰਥੀ ਮਰਮੋਲਾ ਦੇ ਨਾਗਿਨ ਦੇ ਸੋਹਣੇ ਜਿਹੜਾ ਮਰਨ ਵਾਲਾ ਹੀ ਉਹਦਾ ਨਾਂ ਜੀ ਜਿੱਦਾਂ ਉਹਦੇ ਨਾਲ ਦੇ ਦੱਸਿਆ ਜੋਦਾ ਜੋਦਾ ਜੀ ਉਹਨਾਂ ਦਾ ਜਿਹੜਾ ਇੰਜਰਡ ਹੈ ਉਹਦਾ ਨਾਂ ਜੀ ਕਮਲਜੀਤ ਸਿੰਘ ਇਹਨੂੰ ਰੈਫਰ ਕੀਤਾ ਗਿਆ ਜੀ ਹਾਂ ਜੀ ਰੈਫਰ ਕੀਤਾ ਹੈ ਸਰ मामला ਤੁਸੀਂ ਮੇਰੇ ਨਾਲ ਹੀ ਆਪਾਂ ਭਾਈ ਵਾਲੀ ਗਲੀ ਤੋਂ ਕਿੱਥੇ ਉੱਥੋਂ ਆਏ ਆ ਮੌਕਾ ਵੇਖ ਕੇ ਆਏ ਆ ਜੀ ਉੱਤੋਂ ਬਾਅਦ ਅਸੀਂ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਆ ਇੱਕ ਯੋਧਵੀਰ ਸਿੰਘ ਸਤਪਾਲ ਸਿੰਘ ਜਿਹੜਾ ਉਹ ਬਹੁਤ ਹੋ ਗਿਆ ਇੱਥੇ ਮੋਕਾ ਬਰੌਂਡ ਹੈਡ ਹੋ ਗਿਆ ਦੂਜਾ ਜਿਹੜਾ ਰਾਹੁਲ ਦਤਰਾ ਉਹ ਇਹ ਜਿਹੜਾ ਉਹਨੂੰ ਅੰਮ੍ਰਿਤਸਰ ਰੈਫਰ ਕਰਦਾ ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫ਼ਤੀਸ਼ ਕਰ ਰਹੇ ਆ ਪਤਾ ਕਰਦੇ ਕਿਹੜੇ ਗਰੁੱਪ ਨੇ ਕੋਈ ਚਾਹੀਆਂ ਕੀ ਇਹਨਾਂ ਦੀ ਲੱਗਦਾ ਹੈ ਸਰ ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਈ ਹੈ ਹਾਂ ਉਹ ਵਕੇ ਤੋਂ ਖੋਲੀ ਪਤਾ ਮਿਲਿਆ ਜੀ ਉਸ ਤੋਂ ਬਾਅਦ ਵੈਰੀਫਾਈ ਕਰ ਰਹੇ ਹਾਂ ਸ੍ਰੀ ਮਹਲਾਵਤ ਸਿੰਘ ਜਾਣਕਾਰੀ ਦਿੱਤੀ ਉੱਥੇ ਕੁਝ ਨਹੀਂ ਪੁੱਛਿਆ ਸਾਰਿਆਂ ਨੂੰ ਕਿਸੇ ਨੇ ਕੋਈ ਤਵਾਰ ਨਹੀਂ ਇਹ ਜਿਹੜੇ ਮੰਨੋ ਨੇ ਇਹ ਉਹ ਉੱਥੇ ਦੇ ਰਹਿਣ ਵਾਲੇ ਉਸੇ ਇਲਾਕੇ ਦੇ ਗਾਂਧੀ ਕੈਂਪ ਤੇ ਇਹ ਕਿੱਥੇ ਹੋਈ ਹੈ ਬਾਦ ਭਾਈਆਂ ਵਾਲੀ ਗਲੀ ਚ ਦੋਦੇ ਕਿਉਂ ਪਗਾਂਧੀ ਕੋਲ ਉੱਥੇ ਦੇ ਗਾਂਧੀ ਦੂਜੇ ਦਾ ਜੀ ਵੈਰੀਫਾਈ ਕਰ ਰਹੇ ਜੀ ਇਹਦੇ ਹੋਰਿਆ ਨੇ ਕਲੀਅਰ ਹੋਇਆ ਉਹ ਜਿਹੜਾ ਕੁਵਾਰ ਦਾਤ ਹੋਈ ਆ ਉਹਦੇ ਸਬੰਧ ਵਿੱਚ ਦੋ ਆਟੀਆਂ ਉਹਨਾਂ ਨੇ ਜਿਹੜਾ ਸਭੀ ਇੱਕ ਦੂਜੀ ਤੇ ਰੌਲਾ ਉਹਦੇ ਘਰੇ ਹਮ ਤੋੜ ਕੀਤੀ ਘਰੇ ਕੋਈ ਹੈ ਨਹੀਂ ਸੀ ਕਾਫੀ ਪੰਤੋ ਰੰਦਰਵੀ ਗੇਟ ਦੀ ਕਰਕੇ ਹੋਈ ਕੀ ਕਾਰਵਾਈ ਕੀਤੀ ਜਾਏ ਪਰਚਾ ਦਰਜ ਹੋਊਗਾ ਜੀ ਚੱਲ ਰਹੀ ਤਫਤੀਸ਼ ਉਹ ਤਫਤੀਸ਼ ਤੇ ਪ੍ਰੋਪਰ ਜੁੜੀ ਜੋ ਜੋ ਅਮਲ ਜਾਂਦੇ ਜਾਊਗਾ ਜੋ ਸਾਹਮਣੇ ਹੋਊਗਾ ਜੋ ਜੋ ਵੀ ਤਫਤੀਸ਼ ਦੇ ਪਾਰਟ ਦੇ ਵਿੱਚ ਆਊਗਾ ਉਹਨੂੰ ਉਸ ਤਰੀਕੇ ਨਾਲ ਹੀ ਦਰਜ ਕੀਤਾ ਜਾਏ ਪਤਾ ਚੱਲ ਸਕਦਾ ਕਿ ਕਿੰਨੇ ਬਜ ਨੌਜਵਾਨ ਸੀ ਤੇ ਕਿਹੜੇ ਹਰਾਨ ਬੈਸੇ ਹੋਏ ਕੋਈ ਦੱਸਿਆ ਉਹਨਾਂ ਨੇ ਇਹ ਸਟਫ ਤਫਤੀਸ਼ ਦਾ ਪਾਰਟ ਹੈ ਜੀ ਸਾਰਾ ਕਲੀਅਰ ਕਰਾਂਗੇ ਕਿ ਕੌਣ ਕੌਣ ਸੀ ਕੌਣ ਨਹੀਂ ਸੀ ਜੋ ਵੀ ਉਹਦੇ ਚ ਆਊਗਾ ਉਹ ਬਕਾਇਦਾ ਉਹਦੇ ਤੇ ਕਾਨੂੰਨੀ ਕਾਰਵਾਈ ਐਸੀਆਂ ਵਾਪਰਦਾ ਜਿਹੋ ਹੁੰਦੀਆਂ ਬਹੁਤ ਸਾਰੀਆਂ ਹੁੰਦੀਆਂ ਪੰਜਾਬ ਭਰ ਦੇ ਵਿੱਚ ਇਦਾਂ ਹੁੰਦਾ ਵਾਸ ਬੰਦੇ ਲੋਕ ਮੂਰੇ ਹੋ ਕੇ ਬੋਲਦੇ ਨਹੀਂ ਬਹੁਤ ਪਿੱਛੋਂ ਦੱਸਣਗੇ ਕਿ ਜੇ ਇਦਾਂ ਹੋ ਗਿਆ ਉਦਾਂ ਹੋ ਗਿਆ ਪਰ ਜਦੋਂ ਕੋਲੋਂ ਸੰਦੀ ਇਹਦਾ ਪੁਲਿਸ ਦੇ ਹੱਥ ਤੇ ਉਸ ਨੂੰ ਵੀ ਕੁਝ ਨਹੀਂ ਆਉਂਦਾ ਸੀ. ਇਹ ਤਾਂ ਤੁਹਾਨੂੰ ਲੋਕਾਂ ਨੂੰ ਕਹਿਣਾ ਚਾਹੀਦਾ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਜਿੱਦਣ ਆਪਦੇ ਪੈਰਾਂ ਚੱਕੇ ਅੱਗ ਲੱਗਦੀ ਹੈ ਉਦੋਂ ਜੋ ਟੱਪਣਾ ਜਿੱਦਾਂ ਦੂਜੇ ਦੇ ਪੈਰਾਂ ਤੇ ਲੱਗਦੀ ਹੈ ਉਦੋਂ ਕਿਉਂ ਨਹੀਂ ਇਕੱਠੇ ਹੁੰਦੇ ਕ੍ਰਾਈਮ ਦੇ ਵਿਰੁੱਧ ਇਕੱਠੇ ਹੋਣਗੇ ਤਾਂ ਸਾਰੇ ਬਚਣਗੇ ਮੈਂ ਤੁਹਾਡੇ ਮਾਦੀਮ ਰਾਂਹੀਂ ਸਾਰੇ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿਤੇ ਕਿਸੇ ਕਿਸਮ ਦਾ ਵੀ ਚਾਹੇ ਕੋ ਨਸ਼ੀ ਦਾ ਚਾਹੇ ਕੋ ਇਹੋ ਜਿਹਾ ਕੁੱਟਮਾਰ ਦਾ ਕੋਈ ਵੀ ਨੀਅਸ ਕ੍ਰਾਈਮ ਹੈ ਐਟ ਲੀਸਟ ਮਾੜੇ ਬੰਦਿਆਂ ਦੇ ਅੱਗੇ ਖੜਾਂਗੇ ਤਾਂ ਹੀ ਉਹਨਾਂ ਨੂੰ ਰੋਕਣਾ ਰੋਕਾਂਗੇ ਨਹੀਂ ਤਾਂ ਗਲੀ 'ਚ ਇੱਕ ਇਹੋ ਜਿਹਾ ਘਰ ਕੱਲਾ ਤਾਂ ਫਿਰ ਉਹ ਕੱਲਾ ਹੀ ਆ ਤੂੰ ਉਹ ਹਰ ਕਿਸੇ ਦਾ ਹੀ ਕੱਲਾ ਜਦੋਂ ਪਤਾ ਇੱਕ ਗਲੀ ਦੇ ਵਿੱਚ ਕੋਈ ਕਿਸੇ ਨੇ ਕੋਈ ਗਲਤ ਕੀਤਾ ਕੋਈ ਕੁੱਟਮਾਰ ਕਰੂ ਤਾਂ ਬਾਕੀ ਖੜੇ ਹੋ ਜਾਂਦੇ ਆ ਤੇ ਫਿਰ ਆਪਣੇ ਆਪ ਹੀ ਮਾਰੇ ਅਨਸਰ ਬੈਠੇ